Jalandhar CT Group ਵੱਲੋਂ ਵਾਹੋ ਪ੍ਰੋਗਰਾਮ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੰਧਰ ਪ੍ਰਸ਼ਾਸਨ ਦੇ ਨਾਲ ਯੁੱਧ ਨਸ਼ੇ ਦੇ ਵਿਰੁੱਧ ਜੋ ਹੈ ਲਗਾਤਾਰ ਪ- ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਤੇ ਗੱਲ ਕਰੀਏ, ਅੱਜ ਜਲੰਧਰ ਦੇ ਵਿੱਚ ਵੀ ਵਾਹੋ ਪ੍ਰੋਗਰਾਮ ਕਰਾਇਆ ਜਾ ਰਿਹਾ CT Group ਵੱਲੋਂ, ਜਿੱਥੇ ਨਸ਼ੇ ਨੂੰ ਲੈ ਕੇ ਵੱਡੇ ਸਟੈਪ ਚੱਕੇ ਜਾ ਰਹੇ ਨੇ ਤੇ ਉੱਥੇ ਲੋਕਾਂ ਨੂੰ, ਯੂਥ ਨੂੰ ਇੱਕ ਮੈਸੇਜ ਦਿੱਤਾ ਗਿਆ, ਨਸ਼ਾ ਛੱਡੋ ਤੇ ਪੰਜਾਬ ਬਣਾਓ, ਜਿਸ ਦੇ ਵਿੱਚ ਸਾਡੇ ਨਾਲ CT Group ਦੇ ਓਨਰ ਵੀ, ਐਮਡੀ ਵੀ ਹੈ। ਸਰ, ਹਰ ਸਾਲ ਤੁਹਾਡੇ ਵੱਲੋਂ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਪ੍ਰੋਗਰਾਮ ਕਰਵਾਇਆ ਜਾਂਦਾ ਵਾਹੋ। ਅੱਜ ਜਲੰਧਰ ਪ੍ਰਸ਼ਾਸਨ ਦੇ ਨਾਲ ਰਲ ਕੇ ਜੋ ਹੈ ਤੁਹਾਡੇ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਅ, ਗੇਮਾਂ ਤਾਂ ਜ਼ਰੂਰ ਰੱਖੀਆਂ ਤੇ ਉੱਥੇ ਯੁੱਧ ਨਸ਼ੇ ਦੇ ਵਿਰੁੱਧ ਤੁਹਾਡੇ ਵੱਲੋਂ ਲਗਾਤਾਰ ਨਸ਼ੇ ਨੂੰ ਲੈ ਕੇ ਵੱਡੇ ਸਟੈਪ ਵੀ ਚੱਕੇ ਜਾ ਰਹੇ।
ਪਹਿਲਾਂ ਮੈਂ ਦੱਸਾਂ ਜੀ, ਵਾਓ ਵੀਕਐਂਡ ਆਫ ਵੈਲਨੈਸ ਸਾਲ 'ਚ ਦੋ ਵਾਰੀ ਆਪਾਂ ਕਰਾਉਂਦੇ ਆ। CT Group ਵੱਲੋਂ ਮਾਡਲ ਟਾਊਨ 'ਚ ਹੀ ਹੁੰਦਾ ਆ। ਦਸ ਸਾਲ ਹੋ ਗਏ ਸਾਨੂੰ ਕਰਾਉਂਦੇ। ਮਕਸਦ ਸੀਗਾ fitness, stay fit, stay healthy. But ਹੁਣ ਆਪਾਂ ਪੰਜਾਬ ਸਰਕਾਰ ਨਾਲ ਆਪਣੇ ਨਾਲ ਮੋਢੇ ਨਾਲ ਮੋਢਾ ਜੋੜਿਆ, ਕਿਉਂਕਿ ਜਦੋਂ ਆਪਾਂ ਐਡਮਿਨਿਸਟ੍ਰੇਸ਼ਨ ਕੋਲ ਗਏ, ਡੀ ਸਾਹਿਬ ਕੋਲ ਗਏ, ਉਹ ਕਹਿੰਦੇ ਜੀ ਇਸ ਵਾਰੀ ਇਹਨੂੰ ਡੈਡੀਕੇਟ ਕੀਤਾ ਜਾਵੇ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਇਹ ਪ੍ਰੋਗਰਾਮ ਹੋ ਰਹੇ ਨੇ। ਪਹਿਲੀ ਸਰਕਾਰ ਹੈ ਜਿਹੜੀ ਨਸ਼ਿਆਂ ਦੇ ਖਿਲਾਫ ਖੁੱਲ੍ਹ ਕੇ ਬਾਹਰ ਆਈ ਹੈ, ਬੋਲ ਰਹੀ ਹੈ, ਕੁਝ ਕਰ ਰਹੀ ਹੈ। ਪਹਿਲਾਂ ਇਲਜ਼ਾਮ ਲੱਗਦੇ ਸੀਗੇ ਪਹਿਲਾਂ ਸਰਕਾਰਾਂ 'ਚ, ਹੁਣ ਐਕਸ਼ਨ ਹੋ ਰਿਹਾ ਔਰ ਅਸੀਂ CT Group ਨਾਲ ਹੈ ਪੰਜਾਬ ਸਰਕਾਰ ਦੇ। ਅੱਜ wow weekend of wellness event ਹੋ ਰਿਹਾ, ਜਿਸ ਵਿੱਚ ਯੂਥ ਨੂੰ ਲੈ ਕੇ ਬਹੁਤ ਇਵੈਂਟਸ ਹੋ ਰਹੇ ਨੇ। ਡਾਂਸ, ਮਿਊਜ਼ਿਕ, ਗੇਮਸ ਬਹੁਤ ਤਰ੍ਹਾਂ ਦੀਆਂ ਹੋ ਰਹੀਆਂ। ਸੈਂਟਰਲ ਪਾਰਕ ਦੇ ਵਿੱਚ ਹੋ ਰਹੀਆਂ, ਮਾਡਲ ਟਾਊਨ ਸ਼ਿਵਾਨੀ ਪਾਰਕ ਵਿੱਚ। ਸੋ ਮੈਸੇਜ ਬੜਾ ਕਲੀਅਰ ਰਿਹਾ ਜੀ ਕਿ ਨਸ਼ਾ ਨੂੰ ਪੰਜਾਬ 'ਚੋਂ ਬਿਲਕੁਲ ਮੁਕਤ ਕਰਕੇ ਛੱਡਣਾ।
ਛੋਟੇ ਛ ਮੈਂ ਦੇਖ ਰਿਹਾ ਛੋਟੇ ਛੋਟੇ ਬੱਚੇ ਵੀ ਇਹ ਆਪਣੇ ਬ- ਮਾਪਿਓ ਦੇ ਨਾਲ ਆ ਕੇ ਸਪੈਸ਼ਲ ਉਹਨਾਂ ਨੇ ਕਿਹਾ ਵਾਹੋ ਪ੍ਰੋਗਰਾਮ 'ਤੇ ਜਾਣਾ, ਅਸੀਂ ਗੇਮਾਂ ਵੀ ਖੇਡਣੀਆਂ।
ਦੇਖੋ ਜੀ, ਜਦੋਂ ਦਸ ਸਾਲ ਜਦੋਂ ਹੋ ਰਿਹਾ, ਬੱਚੇ ਜਦੋਂ ਪਹਿਲਾਂ ਵੀ ਆਉਂਦੇ ਆ ਤੇ ਅੱਜ ਉਹਨਾਂ ਨੇ ਵੇਖਿਆ ਕਿ ਅਸੀਂ ਪਾਰਕ 'ਚ ਜਾਣਾ ਆ, ਕਿਉਂਕਿ ਤੇ ਏ ਕਿਊ ਆਈ ਦੇਖੋ ਚਾਰ ਸੌ ਤੇ ਪਹੁੰਚੀ ਹੋਈ ਆ ਤੇ ਕੁਆਲਿਟੀ ਇੰਡੈਕਸ ਬਹੁਤ ਮਾੜਾ ਆ। ਸੋ ਇਹ ਨਾਲ ਨਾਲ ਅਸੀਂ ਅੱਜ ਬੂਟੇ ਵੀ ਲਾਏ ਨੇ, because ਕਿਤੇ ਨਾ ਕਿਤੇ ਦਰਖਤ ਲਾਉਣੇ ਵੀ ਬਹੁਤ ਜ਼ਰੂਰੀ ਨੇ ਔਰ ਛੋਟੇ ਛੋਟੇ ਬੱਚੇ ਅੱਜ ਵੇਖਣ ਆਏ ਨੇ ਕਿ ਅਸੀਂ ਕੀ ਮੈਸੇਜ ਕੀ ਦੇ ਰਹੇ ਉਹਨਾਂ ਨੂੰ। ਨਾਲ ਨਾਲ ਉਹ ਆਪਣੀ ਗੇਮਸ ਕਰ ਰਹੇ ਨੇ, ਇੰਜੋਏ ਕਰ ਰਹੇ ਨੇ। ਤਾਂ ਮਕਸਦ ਇੱਕੋ ਹੀ ਸਾਰਿਆਂ ਨੂੰ ਕਿ ਆਪਾਂ ਨਸ਼ੇ ਤੋਂ ਦੂਰ ਰਹੀਏ ਔਰ ਹੈਲਥੀ ਰਹੀਏ, ਫਿਟ ਰਹੀਏ।
ਤੁਹਾਡੇ ਵੱਲੋਂ ਇਕੱਲਾ ਜਲੰਧਰ ਨਹੀਂ, ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਵਾਏ ਜਾ ਰਹੇ ਨੇ।
ਜੀ ਜੀ ਅਸੀਂ ਹੁਸ਼ਿਆਰਪੁਰ, ਕਪੂਰਥਲਾ, ਪਠਾਨਕੋਟ, ਈਵਨ ਅਸੀਂ ਹਿਮ- ਹਿਮਾਚਲ, ਹਿਮਾਰ ਹਮੀਰਪੁਰ ਤੇ ਜੰਮੂ ਵੀ ਇਹ ਕਰਾ ਚੁੱਕੇ ਹਾਂ ਔਰ ਹੌਲੀ ਹੌਲੀ ਕਸ਼ਮੀਰ ਔਰ ਹਿੰਦੁਸਤਾਨ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ 'ਚ, ਸਟੇਟਾਂ ਜਾਵਾਂਗੇ। ਮੈਸੇਜ ਦੇਣਾ ਆ ਪੂਰੀ ਦੁਨੀਆ ਨੂੰ ਕਿ ਇੰਡੀਆ ਤਰੱਕੀ ਕਰ ਰਿਹਾ ਹੈ, ਬਹੁਤ ਫਾਸਟ ਤਰੱਕੀ ਕਰ ਰਿਹਾ ਔਰ ਜਿਹੜਾ ਸਾਡਾ ਯੂਥ ਆ ਉਹ ਗਲੋਬਲ ਸਿਟੀਜ਼ਨ ਉੱਭਰ ਕੇ ਬਾਹਰ ਆ ਰਿਹਾ।
ਇਹ ਪੰ- ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਜਿਹੜਾ ਯੂਥ ਹੈ ਉਹ ਪੰਜਾਬ ਛੱਡ ਕੇ ਬਾਹਰਾਂ ਦੇ ਦੇਸ਼ਾਂ 'ਚ ਜਾ ਰਿਹਾ, ਹੁਣ ਤੇ ਬਾਹਰ ਤੋਂ ਵੀ ਵਾਪਸ ਆ ਰਹੇ ਨੇ। ਉਹ ਕਹਿੰਦੇ ਨੇ ਅਸੀਂ ਆਪਣੀ ਪੰਜਾਬ ਦੀ ਧਰਤੀ ਦੇ ਵਿੱਚ ਕੰਮ ਕਰਾਂਗੇ, ਭਾਵੇਂ ਛੋਟਾ ਕੰਮ ਮਿਲੇ, ਵੀ ਕਰਨਾ ਜ਼ਰੂਰ ਹੈ।
ਦੇਖੋ ਜੀ, ਸਟਾਰਟਅਪ ਦੇ ਬਹੁਤ ਸੁਨਹਿਰੇ ਮੌਕੇ ਨੇ। ਪੰਜਾਬ ਇੱਕ ਉੱਭਰਦੀ ਹੋਈ ਸਟੇਟ ਹੈਗੀ ਹੈ। ਹਾਲਾਂਕਿ ਲੈਂਡ ਲੌਕ ਸਟੇਟ ਆ, ਸਾਡੇ ਤੋਂ ਸਮੁੰਦਰ ਦੂਰ ਆ, ਫਿਰ ਵੀ ਪੰਜਾਬ ਦੇ ਵਿੱਚ ਬਹੁਤ ਇਨਵੈਸਟਮੈਂਟਸ ਆ ਰਹੀਆਂ ਨੇ। ਪੰਜਾਬ ਸਰਕਾਰ ਬਹੁਤ ਯਤਨ ਕਰ ਰਹੀ ਹੈ, ਏਅਰਪੋਰਟਸ ਬਹੁਤ ਖੁੱਲ੍ਹ ਰਹੇ ਨੇ। ਇਹ ਇੱਕ ਮੈਸੇਜ ਆ, ਹਰ ਜ਼ਿਲ੍ਹੇ 'ਚ ਇੱਕ ਏਅਰਪੋਰਟ ਆ ਗਿਆ ਕਿ ਆਪਾਂ ਤਰੱਕੀ ਕਰ ਰਹੇ ਹਾਂ, ਨਵੀਂ ਨਵੀਂ ਇੰਡਸਟਰੀਜ਼ ਆ, ਨਵੀਂ ਨਵੀਂ ਯੂਨੀਵਰਸਿਟੀਆਂ ਖੁੱਲ੍ਹ ਰਹੀਆਂ ਨੇ ਔਰ ਸਟੂਡੈਂਟਸ ਕਿੰਨਾ ਬਾਹਰ ਆ ਰਿਹਾ। CT Group ਦੇ ਵਿੱਚ ਹੀ ਤਕਰੀਬਨ ਹਜ਼ਾਰ ਬੱਚਾ ਅਫਰੀਕਾ ਤੋਂ ਪੜ੍ਹਦਾ ਹੈ ਔਰ ਦਸ ਹਜ਼ਾਰ ਬੱਚਾ ਵੱਖਰੀ ਸਟੇਟਾਂ ਤੋਂ ਪੜ੍ਹਦਾ ਹੈ। ਉਹ ਸਾਰਾ ਸਾਰਾ ਪੈਸਾ ਪੰਜਾਬ 'ਚ ਆ ਰਿਹਾ ਹੈ। ਸੋ ਇਹ ਨਿਸ਼ਾਨੀਆਂ ਨੇ ਤਰੱਕੀ ਦੀਆਂ ਔਰ ਪੰਜਾਬ ਵਿੱਚ ਐਨ ਆਰ I ਵੀ ਵਾਪਸ ਆ ਕੇ ਇੱਥੇ ਆਪਣਾ ਆਪਣਾ ਕੋਈ ਨਾ ਕੋਈ ਯੂਨਿਟ ਲਾ ਰਿਹਾ ਤਾਂ ਕਿ ਉਹ ਚਾਹੁੰਦਾ ਕਿ ਮੈਂ ਇੱਕ ਆਪਣਾ ਸਟੈਪ, ਇੱਕ ਫੈਮਿਲੀ ਇੱਥੇ ਵੀ ਰੱਖਾਂ।
ਮੈਂ ਦੇਖ ਰਿਹਾ ਸੀ ਇਹ ਇਕੱਲਾ CT Group ਦੇ ਇਹ ਬੱਚੇ ਨਹੀਂ ਆਏ ਹੋਏ, ਹੋਰ ਵੀ ਲੋਕ, ਆਸੇ-ਪਾਸੇ ਦੇ ਲੋਕ, ਬੱਚੇ ਵੇਟ ਕਰਦੇ ਨੇ ਸਾਲ ਦਾ ਵਾਹੋ ਪ੍ਰੋਗਰਾਮ ਆਵੇ, ਭਾਵੇਂ ਸਵੇਰ ਦਾ ਇਵੈਂਟ ਹੋਵੇ, ਭਾਵੇਂ ਸ਼ਾਮ ਦਾ ਹੋਵੇ, ਆਪਾਂ ਜ਼ਰੂਰ ਅ, ਪਹੁੰਚਣਾ ਹੈਗਾ।
ਸਿਆਲਾਂ 'ਚ ਅਸੀਂ ਇਹ ਸ਼ਾਮ ਨੂੰ ਰੱਖਤਾ ਜੀ, because ਸਵੇਰੇ ਸਵੇਰੇ ਥੋੜ੍ਹਾ ਜਿਹਾ ਠੰਡ, ਉੱਠਣਾ ਮੁਸ਼ਕਿਲ ਹੋ ਜਾਂਦਾ ਹੈ। ਬਟ ਮੈਨੂੰ ਇਸ ਵਾਰੀ ਬਹੁਤ ਰਿਕੁਐਸਟ ਹੈ ਕਿ ਸਵੇਰ ਦਾ ਪ੍ਰੋਗਰਾਮ ਬਹੁਤ ਮਜ਼ਾ ਆਉਂਦਾ ਹੈ ਸਵੇਰੇ ਸਵੇਰੇ ਉੱਠਣ ਦਾ, ਤੋ ਅਗਲੀ ਵਾਰੀ ਆਪਾਂ ਇਹਨੂੰ ਸਵੇਰੇ ਰੱਖਾਂਗੇ। ਬਟ because ਸ਼ਾਮ ਨੂੰ ਇੱਥੇ ਔਰ ਰੌਣਕ ਮੇਲਾ ਬਹੁਤ ਹੁੰਦਾ ਮਾਡਲ ਟਾਊਨ 'ਚ ਤੇ ਆਲਰੇਡੀ ਜਿਹੜਾ ਐਗਜ਼ਿਸਟਿੰਗ ਕਰਾਊਡ ਆ, ਉਹ ਵੀ ਜੁੜ ਰਿਹਾ ਸਾਡੇ ਨਾਲ। ਕੁਐਰੀ ਸਾਨੂੰ ਆਟੋਮੈਟਿਕਲੀ ਆ ਜਾਂਦੀਆਂ ਕਿ ਵਾਓ ਕਦੋਂ ਕਰਾ ਰਹੇ ਹੋ, ਮੈਰਾਥਨ ਕਦੋਂ ਕਰਾ ਰਹੇ ਹੋ? ਸੋ ਬਹੁਤ ਚੰਗਾ ਲੱਗਦਾ ਜੀ।
ਜੀ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜੋ CT Group ਦੇ ਐਮਡੀ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਵਾਹੋ ਪ੍ਰੋਗਰਾਮ ਇੱਕ ਸਾਲ ਦੇ ਦੋ ਜਲੰਧਰ ਦੇ ਵਿੱਚ ਕਰਾਏ ਜਾਂਦੇ ਨੇ। ਪੰਜਾਬ ਕੀ ਹਰਿਆਣਾ, ਹਿਮਾਚਲ, ਜੰਮੂ ਦੇ ਵਿੱਚ ਵੀ ਕਿਹੜੇ ਪ੍ਰੋਗਰਾਮ ਕਰਵਾਉਣੇ ਸ਼ੁਰੂ ਹੋ ਚੁੱਕੇ ਨੇ। ਅੱਜ CT Group ਵੱਲੋਂ ਵੀ ਵਾਹੋ ਪ੍ਰੋਗਰਾਮ ਕੀਤਾ ਗਿਆ, ਜਿਸ ਦੇ ਸਾਡੇ ਨਾਲ ਡਿਪਟੀ ਕਮਿਸ਼ਨਰ ਸਰ। ਵਾਹੋ ਪ੍ਰੋਗਰਾਮ ਦੇ ਵਿੱਚ ਹਰ ਅ, ਸਾਲ ਬਾਅਦ ਦੋ ਪ੍ਰੋਗਰਾਮ ਕਰਵਾਏ ਜਾਂਦੇ ਨੇ, ਜਿਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਵੀ ਕਿਹੜੀ ਹੈ ਲਗਾਤਾਰ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ।
ਬਿਲਕੁਲ, ਅੱਜ ਬੜਾ ਵਧੀਆ ਪ੍ਰੋਗਰਾਮ CT Group ਵੱਲੋਂ ਕਰਵਾਇਆ ਗਿਆ। ਤੁਹਾਨੂੰ ਪਤਾ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਚਲਾਈ ਗਈ ਹੈ, ਉਹਦੇ ਵਿੱਚ ਅੱਜ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜਾ ਯੂਥ ਇਕੱਠਾ ਹੋਇਆ ਸੀ ਤੇ ਮੈਸੇਜ ਇਹੀ ਸੀ ਕਿ ਆਪਾਂ ਨਸ਼ਿਆਂ ਨੂੰ ਤਿਆਗਣਾ ਹੈ, ਨਾ ਸਿਰਫ ਆਪ ਤਿਆਗਣਾ ਹੈ, ਜਿਹੜੇ ਆਪਣੇ ਸਾਥੀ ਸੰਗੀ, ਕੋਈ ਦੋਸਤ ਮਿੱਤਰ ਆ, ਉਹਨਾਂ ਦਾ ਵੀ ਛੁਡਾਉਣਾ ਹੈ ਤੇ ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਖੇਡਾਂ ਵੱਲ, ਰੰਗਲੇ ਪੰਜਾਬ ਵੱਲ, ਕੋਈ ਤੁਸੀਂ ਭੰਗੜਾ ਗਿੱਧਾ ਸਿੱਖਣਾ ਚਾਹੁੰਦੇ, ਕਰਨਾ ਚਾਹੁੰਦੇ ਹੋ। ਐਂਡ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਜ਼ਿੰਮੇਵਾਰੀ ਇਹ ਹੈ ਕਿ ਅਸੀਂ ਉਹਨਾਂ ਨੂੰ ਰਿਸੋਰਸਿਸ ਪ੍ਰੋਵਾਈਡ ਕਰੀਏ, ਖੇਡ ਸਟੇਡੀਅਮ ਬਣਾਈਏ, ਖੇਡ ਮੈਦਾਨ ਬਣਵਾਈਏ, ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਏ ਕਿ ਉਹ ਨਸ਼ਿਆਂ ਨੂੰ ਛੱਡ ਕੇ ਆਪਣੀ ਜਿਹੜੀ ਐਨਰਜੀ ਹੈ ਉਹ ਰੰਗਲੇ ਪੰਜਾਬ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਉਹਦੇ ਵੱਲ ਲਾ ਸਕਣ।
ਜਲੰਧਰ ਪ੍ਰਸ਼ਾਸਨ ਤੇ CT Group ਵੱਲੋਂ ਲਗਾਤਾਰ ਕਿਹੜਾ ਇਹ ਚੀਜ਼ ਮਾਡਲ ਟਾਊਨ ਕੀ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ।
ਬਿਲਕੁਲ, ਤੁਸੀਂ ਦੇਖ ਸਕਦੇ ਹੋ CT Group, ਮੈਂ ਉਹਨਾਂ ਦੀ ਤਾਰੀਫ ਕਰਨਾ ਚਾਹਾਂਗਾ ਕਿ ਹਮੇਸ਼ਾ ਜਦੋਂ ਵੀ ਅਸੀਂ ਪਿੱਛੇ ਦੌੜਦਾ ਪੰਜਾਬ ਮੈਰਾਥਨ ਕਰਵਾਈ ਸੀ, ਉਹਦੇ ਵਿੱਚ ਵੀ ਉਹਨਾਂ ਨੇ ਕਾਫੀ ਸਾਥ ਦਿੱਤਾ ਸੀ। ਇਹ ਜਿਹੜਾ ਅਸੀਂ ਇੱਕ ਸੋਚ ਰਹੇ ਸੀ ਕਾਫੀ ਸਮੇਂ ਤੋਂ ਕਿ ਵੀ ਆਪਾਂ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਪ੍ਰੋਗਰਾਮ ਕਰਾਈਏ, ਮਾਡਲ ਟਾਊਨ ਜੋ ਕਿ ਬਿਲਕੁਲ ਸੈਂਟਰ ਹੈ, ਕੇਂਦਰ ਹੈ ਸਾਡੇ ਜਲੰਧਰ ਸ਼ਹਿਰ ਦਾ, ਉਹਦੇ ਵਿੱਚ ਕਿੰਨਾ ਜ਼ਿਆਦਾ ਜਿਹੜਾ ਯੂਥ ਅੱਜ ਇਕੱਠਾ ਹੈ, ਇੱਕ ਬੜਾ ਵਧੀਆ ਮੈਸੇਜ ਆਣਾ ਹੈਗਾ। ਤੇ ਮੈਂ ਆਸ ਕਰਦਾ ਇਸੇ ਤਰ੍ਹਾਂ ਅੱਗੇ ਵੀ ਜਿਹੜਾ CT Group of institute ਹੈ, ਚੰਨੀ ਸਾਹਿਬ ਨੇ ਸਾਡੇ ਨਾਲ, ਰਾਜੀਵ ਜੀ ਵੀ ਖੜੇ ਨੇ ਜਿਹੜੇ ਇੱਥੇ ਐਸੋਸੀਏਸ਼ਨ ਦੇ ਪ੍ਰਧਾਨ ਹੈ, ਸਾਰਿਆਂ ਦੇ ਰਾਹੀਂ ਇਹ ਮੈਸੇਜ ਜਾਵੇ ਕਿ ਨਸ਼ਿਆਂ ਨੂੰ ਤਿਆਗਣਾ, ਖੇਡਾਂ ਨੂੰ ਅਪਣਾਉਣਾ।
ਸਰ, ਲੋਕਾਂ ਨੂੰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਯੂਥ ਅੱਜ ਵੀ ਪ੍ਰਸ਼ਾਸਨ ਦੇ ਨਾਲ ਚੱਲ ਰਿਹਾ, ਤੁਸੀਂ ਵੀ ਹਰ ਜਗ੍ਹਾ ਤੇ ਜਾ ਕੇ ਸੈਮੀਨਾਰ ਤੁਹਾਡੀ ਟੀਮਾਂ ਲਗਾ ਰਹੀ ਹੈ।
ਬਿਲਕੁਲ, ਯੂਥ ਨੂੰ ਮੇਰਾ ਇਹੀ ਮੈਸੇਜ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੁਹਾਡੇ ਨਾਲ ਖੜਾ ਹੈ। ਆਪਾਂ ਰਲ ਮਿਲ ਕੇ ਸਮਾਜ ਨੂੰ ਜਿਹੜਾ ਇੱਕ ਨਸ਼ੇ ਦੀ ਕੋਹੜ ਹੈ, ਉਸ ਤੋਂ ਛੁਟਕਾਰਾ ਦਿਵਾਉਣਾ ਹੈ। ਜੋ ਤੁਹਾਨੂੰ ਇਹਨੂੰ ਛੁਡਾਉਣ ਲਈ ਆਪਾਂ ਨੂੰ ਚਾਹੀਦਾ ਹੈਗਾ, ਭਾਵੇਂ ਆਪਾਂ ਕਾਫੀ ਜਿਹੜੇ ਨਸ਼ਾ ਮੁਕਤੀ ਕੇਂਦਰ ਹੈ, ਤੁਸੀਂ ਦੇਖਿਆ ਜਲੰਧਰ ਦਾ ਬਹੁਤ ਵਧੀਆ ਅਸੀਂ ਇੱਕ ਉਹਨੂੰ ਰੀਹੈਬ ਸੈਂਟਰ ਤਿਆਰ ਕਰਵਾਇਆ, ਭਾਵੇਂ ਖੇਡ ਸਟੇਡੀਅਮ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਬਣ ਕੇ ਤਿਆਰ ਹੋ ਰਹੇ ਨੇ, ਭਾਵੇਂ ਸ਼ਹਿਰ ਦੇ ਵਿੱਚ ਵੱਖ-ਵੱਖ ਖੇਡ ਫੈਸਿਲਿਟੀ ਜਿਹੜੀ ਅਸੀਂ ਵਧਾ ਰਹੇ ਹਾਂ। ਰੰਗਲਾ ਪੰਜਾਬ ਦਾ ਜਿਹੜਾ ਇੱਕ ਸੁਪਨਾ, ਸਾਡੇ ਸਾਰਿਆਂ ਦਾ ਸੁਪਨਾ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਸੁਪਨਾ, ਉਹਨਾਂ ਨੂੰ ਰਲ ਮਿਲ ਕੇ ਆਪਾਂ ਸਾਕਾਰ ਕਰਾਂਗੇ।
ਤੇ ਦੇਖਿਆ ਆਪਾਂ ਗੱਲਬਾਤ ਕੀਤੀ ਗਈ ਹੈ ਡਿਪਟੀ ਕਮਿਸ਼ਨਰ, ਜੋ ਅੱਜ ਇਹ ਵਾਹੋ ਪ੍ਰੋਗਰਾਮ ਜੋ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਸ਼ਿਵਾਨੀ ਪਾਰਕ ਦੇ ਬਾਹਰ ਕਰਵਾਇਆ ਗਿਆ, ਜਿਸ ਦੇ ਵਿੱਚ CT Group ਤੇ ਇਹ ਪੰਜ- ਜੋ ਜਲੰਧਰ ਪ੍ਰਸ਼ਾਸਨ ਵੱਲੋਂ ਇਹ ਯੁੱਧ ਨਸ਼ੇ ਦੇ ਵਿਰੁੱਧ ਜੋ ਹੈ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹ ਜੋ ਹੈ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੈਮੀਨਾਰ ਵੀ ਲਗਾਏ ਜਾ ਰਹੇ ਨੇ। ਜ- ਪੰਜਾਬ ਉਹਨਾਂ ਨੂੰ ਜ- ਜੋ ਨਸ਼ਾ ਵੇਚਣ ਵਾਲਿਆਂ ਨੂੰ ਇੱਕ ਚੇਤਾਵਨੀ ਦਿੱਤੀ ਗਈ ਹੈ, ਜਾਂ ਪੰਜਾਬ ਨਸ਼ਾ ਵੇਚਣਾ ਤੇ ਪੰਜਾਬ ਛੱਡ ਦਿਓ, ਨਹੀਂ ਤੇ ਇਹ ਜੋ ਹੈ ਲ- ਅਲੱਗ-ਅਲੱਗ ਜਗ੍ਹਾ ਦੇ ਵਿੱਚ ਨਸ਼ੇ ਕਿਹੜੇ ਵਿਕਦੇ ਆ ਤੇ ਉਹਨਾਂ ਦੇ ਸੈਮੀਨਾਰ ਵੀ ਲਗਾਏ ਜਾ ਰਹੇ ਨੇ। ਦੇਖ ਰਹੇ ਹੋ, ਲੋਕ ਇਸ ਵਾਹੋ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ ਯੁੱਧ ਨਸ਼ੇ ਦੇ ਵਿਰੁੱਧ। ਆਪਾਂ ਗੱਲਬਾਤ ਕਰਦੇ ਹਾਂ। ਬਾਈ, ਕੀ ਨਾਮ ਹੈ ਤੁਹਾਡਾ?
सुजीत कुमार।
ਸੁਜੀਤ ਜੀ, ਕਿੱਦਾਂ ਲੱਗ ਰਿਹਾ ਵਾਹੋ ਦੇ ਵਿੱਚ?
बहुत अच्छा लग रहा है।
ਪਹਿਲੀ ਵਾਰ ਆਏ ਹੋ?
जी सर।
ਕਿੱਦਾਂ ਦੇਖ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
हम्म, अच्छा, बहुत अच्छा लग रहा है।
CT Group ਵੱਲੋਂ, ਜਲੰਧਰ ਪ੍ਰਸ਼ਾਸਨ ਵੱਲੋਂ ਜੋ ਯੁੱਧ ਨਸ਼ੇ ਦੇ ਵਿਰੁੱਧ ਇੱਕ ਅ, ਚ- ਅ, ਚਲਾਈ ਗਈ ਹੈ, ਨਸ਼ੇ ਨੂੰ ਲੈ ਕੇ ਵੱਡੇ ਸਟੈਪ ਚੱਕੇ ਜਾ ਰਹੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਯੂਥ?
हम्म, जी मतलब हम सब तो मतलब ये प्रकि- प्रतिक्रिया ले- लिए हैं कि जैसे नशे वगैरह कुछ नहीं करनी चाहिए।
जी।
जैसे मतलब सेहत के लिए बहुत हानिकारक होती है नशे।
जी।
जी, तो हम सब बोलेंगे कि ऐसे मतलब किन को किन किन मतलब किन्हीं को भी नहीं नहीं करना चाहिए नशे वगैरह कुछ भी।
कहाँ से ਆਏ ਹੋ?
बिहार से।
ਬਿਹਾਰ से ਹੋ?
सिवान जिला।
ਕੀ ਨਾਮ ਹੈ ਤੁਹਾਡਾ?
उज्जवल कुमार तिवारी नाम है।
जी।
मैं बिहार जिला से हूँ, पश्चिम बिहार राज्य से और पश्चिम चंपारण जिला से।
ਪਹਿਲੀ ਵਾਰ ਆਏ ਹੋ?
हाँ, यहाँ पे पहली बार आया हूँ।
ਕਿੱਦਾਂ ਲੱਗ ਰਿਹਾ ਸੀ ਵਾਹੋ ਪ੍ਰੋਗਰਾਮ ਯੁੱਧ ਨਸ਼ੇ ਦੇ ਵਿਰੁੱਧ?
यहाँ पे वाओ प्रोग्राम बहुत बढ़िया लग रहा है और यहाँ पे जो नशे विरोधी के बारे में बताया जा रहा है और वो ये बहुत बढ़िया है, जो जिसमें कि जो अभी जो बच्चे होते हैं, जो अठारह प्लस होते हैं या सत्रह प्लस होते हैं, वो सब कोई नशे की तरफ भागता है, ठीक है। उसके बारे में सब किसी को बताया जा रहा है और यहाँ का प्रशासन भी बहुत बढ़िया है कि जैस जिसे हम लोग को बताया जाए जा- गया है कि यहाँ पे नशा नहीं करना है ऐसे ऐसे, तो ये बहुत बढ़िया लगा है कि हम लोग को नशा नहीं करना चाहिए, इससे हम लोग के खुद की खतरा है।
ਆਪਣੇ ਦੋਸਤਾਂ ਨੂੰ, ਆਪਣੇ ਭਰਾਵਾਂ ਨੂੰ ਵੀ ਇਸ ਬਾਰੇ ਜਾਣਕਾਰੀ ਦਿਓਗੇ?
हाँ हाँ, पूरा पूरा सब किसी को बताएंगे कि नशा नहीं करना चाहिए, नशा से हम ही को खर- हानिकारक होता है। Yes sir.
ਕੀ ਨਾਮ ਹੈ ਮੈਮ?
प्रिया कुमारी।
कहाँ से?
बिहार से।
बिहार से हो। पहली बार आए हो यहाँ?
हाँ।
ਕਿੱਦਾਂ ਦਾ ਲੱਗ ਰਿਹਾ ਜਲੰਧਰ, ਕਿੱਦਾਂ ਦਾ ਲੱਗ ਰਿਹਾ?
बहुत अच्छा लग रहा है।
ਅੱਜ ਵਾਹੋ ਪ੍ਰੋਗਰਾਮ CT Group ਔਰ ਯੁੱਧ ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਇਹ ਜੋ ਇਹ ਸਾਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇੱਕ ਸੈ- ਇਹ ਸੈਮੀਨਾਰ ਲਗਾਏ ਜਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਯੁੱਧ ਨਸ਼ੇ ਦੇ ਵਿਰੁੱਧ? ਅੱਜ ਇੱਕ ਮੈਸੇਜ ਵੀ ਦਿੱਤਾ ਗਿਆ ਹੈਗਾ।
हमें नशे से बहुत दूर रहना चाहिए, वो हमारे स्वास्थ्य के लिए हानिकारक है। हम इससे जितना दूर रहेंगे, हमारे स्वास्थ्य के लिए उतना ही अच्छा रहेगा।
एक यूथ हो, कॉलेज में पढ़ते हो, अ, बिहार से पंजाब में आए हो, क्या कहना चाहते हो यूथ को, क्या मैसेज देना चाहते हो?
ये को हम लोग मतलब आपके साथ हैं, आप करिए।
ਕੀ ਨਾਮ ਹੈ ਤੁਹਾਡਾ?
मेरा नाम अलका कुमारी है।
जी, कहाँ से?
हम मैं बिहार से हूँ।
बिहार से ही हो। कैसे लग रहा है पहली बार?
बहुत अच्छा लग रहा है। वाह, प्रोग्राम बहुत अच्छा है।
ਤੁਸੀਂ ਦੇਖਿਆ ਤਸਵੀਰਾਂ, ਆਪਾਂ ਗੱਲਬਾਤ ਕੀਤੀ ਗਈ ਹੈ, ਲੋਕ ਵੀ ਇੱਥੇ ਸਟੂਡੈਂਟ ਵੀ ਪਹੁੰਚੇ ਹੋਏ ਨੇ CT Group ਦੇ, ਜੋ ਉਹਨਾਂ ਨੇ ਕਿਹਾ ਪਹਿਲੀ ਵਾਰ ਅਸੀਂ ਵਾਹੋ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ ਯੁੱਧ ਨਸ਼ੇ ਦੇ ਵਿਰੁੱਧ। ਅ, ਜਲੰਧਰ ਪ੍ਰਸ਼ਾਸਨ ਤੇ CT Group ਵੱਲੋਂ ਜੋ ਕਰਵਾਇਆ ਜਾਂਦਾ ਹੈ, ਸਾਲ ਦੇ ਦੋ ਪ੍ਰੋਗਰਾਮ ਜਲੰਧਰ ਦੇ ਵਿੱਚ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੀ ਜੋ ਪ੍ਰੋਗਰਾਮ ਲਗਾਤਾਰ ਕਰਾਏ ਜਾਂਦੇ ਨੇ ਯੁੱਧ ਨੂੰ ਲੈ ਕੇ, ਜੋ ਯੁੱਧ ਨਸ਼ੇ ਦੇ ਵਿਰੁੱਧ ਨੂੰ ਲੈ ਕੇ ਜੋ ਲੋਕਾਂ ਨੂੰ, ਯੂਥ ਨੂੰ ਇੱਕ ਮੈਸੇਜ ਦਿੱਤਾ ਗਿਆ, ਨਸ਼ਾ ਛੱਡੋ ਪੰਜਾਬ ਬਚਾਓ, ਜਿਸ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਜੋ ਹੈ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਸੈਮੀਨਾਰ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਜਲੰਧਰ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਥਾਂ ਥਾਂ ਤੇ ਜਾ ਕੇ ਇਹ ਜੋ ਹੈ ਇੱਕ ਸੈਮੀਨਾਰ ਲਗਾਏ ਜਾ ਰਹੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।